ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ।
ਮਾਈਕ ਦੇ ਦਿਓ, ਮਾਈਕ ਦੇ ਦਿਓ ਉੱਧਰ। ਮਾਈਕ ਲੈ ਲਓ ਤੁਸੀਂ, ਮਾਈਕ 'ਚ ਬੋਲੀ ਪਾ ਦਿਆ ਕਰੋ ਇੱਕ ਨਾਲ ਹੀ। ਮਾਈਕ 'ਚ ਪਾ ਦਿਆ ਕਰੋ ਜਿਹੜੀ ਪਾਉਣ ਕਰਨਗੇ।
ਇਕੱਠੀਆਂ ਹੋਈਆਂ ਨਣਦ ਭਰਜਾਈਆਂ, ਆ ਇੱਕ ਦੂਜੀ ਨੂੰ ਕਹਿੰਦੀ, ਨੀ ਆ ਜਾ ਭਾਬੀ, ਨੀ ਆ ਜਾ ਨਣਦੇ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਨਣਦੇ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ।
ਮਾਪਿਆਂ ਮੇਰਿਆਂ ਨੇ ਅੱਧ ਕਰ ਦਿੱਤਾ, ਮਾਪਿਆਂ ਮੇਰਿਆਂ ਨੇ ਅੱਧ ਕਰ ਦਿੱਤਾ, ਦੇ ਕੇ ਛੱਪੜ ਦਾ ਘਰ ਵੇ, ਦੇ ਕੇ ਛੱਪੜ ਦਾ ਘਰ ਵੇ। ਰਾਤੀਂ ਡੱਡੂ ਡਰਾਉਂਦੇ, ਬੱਚੇ ਡੁੱਬਣ ਦਾ ਡਰ ਵੇ। ਰਾਤੀਂ ਡੱਡੂ ਡਰਾਉਂਦੇ, ਬੱਚੇ ਡੁੱਬਣ ਦਾ ਡਰ ਵੇ। ਰਾਤੀਂ ਡੱਡੂ ਡਰਾਉਂਦੇ, ਬੱਚੇ ਡੁੱਬਣ ਦਾ ਡਰ ਵੇ।
ਚੁੱਕਦੀਆਂ ਨਹੀਂ ਨਾ। ਮਿੱਟ ਮਿੱਟ ਜੀ ਬੋਲੀ ਪਾਈਏ ਤਾਂ ਕਰੀਏ ਨਾ ਬਿੱਟ ਮਿੱਟ ਜੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਜੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਜੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਤੀਆਂ
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਬਣ ਕੇ ਪਟੋਲਾ, ਆਈਆਂ ਬਣ ਕੇ ਪਟੋਲਾ, ਕੰਨਾਂ ਦੇ ਵਿੱਚ ਪਿੱਪਲ ਖੱਟੀਆਂ, ਬੱਲੇ ਬੱਲੇ ਬੱਲੇ, ਕੰਨਾਂ ਦੇ ਵਿੱਚ ਪਿੱਪਲ ਖੱਟੀਆਂ, ਤਾਂ ਹੀ ਚੂੜਾ ਖੜਕੇ ਗਿੱਧਾ ਜੱਟੀਆਂ ਦਾ, ਦੇਖ ਕਿੰਨਾ ਖੜਕੇ ਗਿੱਧਾ ਜੱਟੀਆਂ ਦਾ, ਦੇਖ ਕਿੰਨਾ ਖੜਕੇ ਗਿੱਧਾ ਜੱਟੀਆਂ ਦਾ।
ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਬਰਸੀ।
ਪਿੱਛੇ ਨੂੰ ਹੋ ਜਾਓ, ਥੋੜ੍ਹਾ ਹਵਾ ਵੀ ਲੱਗੂਗੀ ਤੁਹਾਨੂੰ।
ਖੱਟ ਕੇ ਲਿਆਂਦੇ ਛੋਲੇ, ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ, ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ, ਨੀ ਮੈਂ ਸੱਸ ਕੁੱਟਣੀ।
ਤੁਸੀਂ ਐਂ ਕਰੋ, ਇੱਧਰ ਆ ਜਾਓ ਜੀ, ਵਿੱਚੋਂ ਉਧਰ ਚਲੇ ਜਾਓ, ਉਧਰ ਇੱਧਰ ਹੋ ਜਾਓ ਤੁਸੀਂ।
ਕਹਿ ਵਿਆਹੀਆਂ ਨੂੰ ਮੌਜਾਂ ਮਾਣ ਲੈ ਕੁਆਰੀਏ ਕੁੜੀਏ।
ਇੱਕ ਪਾਸੇ ਹੋ ਜਾਓ ਜੀ।
ਕੈਦ ਵਿਆਹੀਆਂ ਨੂੰ ਮੌਜਾਂ ਮਾਣ ਲੈ ਕੁਆਰੀਏ ਕੁੜੀਏ, ਕੈਦ ਵਿਆਹੀਆਂ ਨੂੰ।
ਗੋਲ ਗੋਲ ਗੱਪਾ, ਗੱਪੇ ਵਿੱਚ ਪਾਣੀ, ਮੰਮੀ ਮੇਰੀ ਰਾਣੀ, ਪਾਪਾ ਮੇਰੇ ਰਾਜਾ, ਸੋਨੇ ਦਾ ਦਰਵਾਜ਼ਾ, ਚਾਂਦੀ ਦੀਆਂ ਪੌੜੀਆਂ, ਸੱਤੇ ਭੈਣਾਂ ਗੋਰੀਆਂ, ਇੱਕ ਭੈਣ ਕਾਲੀ, ਉਹਦਾ ਸਹੁਰਾ ਕੰਜਰਾ, ਸਹੁਰਾ ਟੱਪਿਆ ਜਲੰਧਰ, ਜਲੰਧਰ ਉਹਦੇ ਨਾਨਕੇ, ਛਿੱਤਰ ਖਾਧੇ ਜਾਣ।
<laughs> ਤੂੰ ਵੀ ਗਾਤੀ ਹੈ। ਇਹਨਾਂ ਨੂੰ ਚਾਹ ਦੋਨਾਂ ਨੂੰ ਜੀ।
ਸੋਹਣੇ ਸੂਟ ਮੈਂ ਸਵਾਵਾਂ, ਜੁੱਤੀ ਤਿੱਲੇਦਾਰ ਪਾਵਾਂ। ਸੋਹਣੇ ਸੂਟ ਮੈਂ ਸਵਾਵਾਂ, ਜੁੱਤੀ ਤਿੱਲੇਦਾਰ ਪਾਵਾਂ। ਜਿਹੜਾ ਮੇਰਾ ਏ ਬੁਟੀਕ, ਉਹ ਧੂੜਾਂ ਪੱਟਦਾ। ਮੇਰੇ ਸੂਟਾਂ ਦਾ ਨੀ ਫੈਨ ਹੋਇਆ ਪੁੱਤ ਜੱਟ ਦਾ, ਮੇਰੇ ਸੂਟਾਂ ਦਾ ਨੀ ਫੈਨ ਹੋਇਆ ਪੁੱਤ ਜੱਟ ਦਾ।
ਮਸ਼ੀਨ, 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 ਮੇਰੀ ਭਾਬੀ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ, ਕਰਦੀ ਹੈਲੋ, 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 ਕਰਦੀ ਬਾਏ, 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 ਕਰਦੀ ਪੱਪ ਜੂੜਾ ਪੱਪ, ਕਰਦੀ ਪੱਪ ਜੂੜਾ।
ਪਿੱਛੇ ਨੂੰ ਹੋ ਜਾਓ ਮਾੜਾ ਜਿਹਾ ਤੁਸੀਂ।
ਖੱਟੀ ਚੁੰਨੀ ਲੈ ਕੇ ਮੈਂ ਤਾਂ ਧਾਰ ਚੋਣ ਚੱਲੀ ਤੀ, ਖੱਟੀ ਚੁੰਨੀ ਲੈ ਕੇ ਮੈਂ ਤਾਂ ਧਾਰ ਚੋਣ ਚੱਲੀ ਤੀ। ਖੱਟੀ ਚੁੰਨੀ ਨਾਲ ਮੇਰਾ ਗਲ ਕੁੱਟਿਆ, ਖੱਟੇ ਦੇ ਪਲਾਮੇ ਮੈਂ ਆਪਣਾ ਦਿਓਰ ਕੁੱਟਿਆ, ਖੱਟੇ ਦੇ ਪਲਾਮੇ ਮੈਂ ਆਪਣਾ ਦਿਓਰ ਕੁੱਟਿਆ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਕੱਟ ਕੱਟ ਕੇ ਲਿਆਂਦੀ ਲੋਈ, ਮੈਨੂੰ ਵਿਆਹ ਦੇ ਪਾਪਾ।
ਵਿਆਹ ਦੇ, ਚਲੋ, ਨਿਬੜ ਗਿਆ ਕੰਮ।
ਕਦੀ ਹੂੰ ਕਰਕੇ, ਕਦੀ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ।
ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਉੱਚੇ ਟਿੱਬੇ ਮੈਂ ਤਾਣਾਂ ਤਣਦੀ, ਤਣਦੀ ਰੀਝਾਂ ਲਾ ਕੇ। ਉੱਚੇ ਟਿੱਬੇ ਮੈਂ ਤਾਣਾਂ ਤਣਦੀ, ਤਣਦੀ ਰੀਝਾਂ ਲਾ ਕੇ, ਮਿਲ ਜਾ ਹਾਣ ਦਿਆ, ਤੂੰ ਸਹੁਰੇ ਘਰ ਆ ਕੇ, ਮਿਲ ਜਾ ਹਾਣ ਦਿਆ, ਤੂੰ ਸਹੁਰੇ ਘਰ ਆ ਕੇ ਮਿਲ ਜਾ ਹਾਣ ਦਿਆ। ਉੱਚੇ ਟਿੱਬੇ ਮੈਂ ਤਾਣਾਂ ਤਣਦੀ, ਦੂਰ ਵਸੇ ਇੱਕ ਤਾਰਾ। ਉੱਚੇ ਟਿੱਬੇ ਮੈਂ ਤਾਣਾਂ ਤਣਦੀ, ਦੂਰ ਵਸੇ ਇੱਕ ਤਾਰਾ। ਖੂਹ ਤੇ ਮਿਲ ਮਿੱਤਰਾ, ਸ਼ੱਕ ਕਰਦਾ ਪਿੰਡ ਸਾਰਾ। ਖੂਹ ਤੇ ਮਿਲ ਮਿੱਤਰਾ, ਸ਼ੱਕ ਕਰਦਾ ਪਿੰਡ ਸਾਰਾ ਵੇ, ਖੂਹ ਤੇ ਮਿਲ ਮਿੱਤਰਾ।
ਇੱਧਰ ਮੋਰ ਬੋਲਦੇ, ਇੱਧਰ ਤੋਤੇ ਬੋਲਦੇ, ਇੱਧਰ ਮੋਰ ਬੋਲਦੇ, ਇੱਧਰ ਤੋਤੇ ਬੋਲਦੇ। ਮੇਰਾ ਜਮਾਈ ਸ਼ਰਾਬੀ ਆਇਆ, ਕਹਿੰਦਾ ਭਾਬੀ ਕੁੰਡਾ ਖੋਲ੍ਹ ਦੇ। ਮੇਰਾ ਜਮਾਈ ਸ਼ਰਾਬੀ ਆਇਆ, ਕਹਿੰਦਾ ਭਾਬੀ ਕੁੰਡਾ ਖੋਲ੍ਹ ਦੇ। ਮਰਦਾਨੀਆਂ, ਮਰਦਾਨੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਸਾਰਿਆਂ ਨੇ ਹਈ ਸ਼ਾਵਾ ਕਹਿਣਾ ਬਾਅਦ ਚ। ਕੁਲਫੀ ਵਾਲੇ ਨੇ ਸਤਾ ਲਿਆ।
ਅਈਆ।
ਡੇਰਾ ਬੂਹੇ ਅੱਗੇ ਲਾ ਲਿਆ। ਕੁਲਫੀ ਵਾਲੇ ਨੇ ਮਾਰੀ ਟੱਲੀ, ਜਦ ਮੈਂ ਕੁਲਫੀ ਲੈਣ ਚੱਲੀ, ਉਧਰੋਂ ਆ ਗਿਆ ਸਹੁਰਾ, ਨੀ ਮੈਂ ਚੱਕ ਕੇ ਮਾਰਿਆ ਫੌੜਾ। ਕੁਲਫੀ ਵਾਲੇ ਨੇ ਸਤਾ ਲਿਆ, ਡੇਰਾ ਬੂਹੇ ਅੱਗੇ ਲਾ ਲਿਆ। ਕੁਲਫੀ ਵਾਲੇ ਨੇ ਮਾਰੀ ਟੱਲੀ, ਜਦ ਮੈਂ ਕੁਲਫੀ ਲੈਣ ਚੱਲੀ, ਉਧਰੋਂ ਆ ਗਿਆ ਜੇਠ, ਨੀ ਮੈਂ ਵੜ ਗਈ ਗੱਡੇ ਦੇ ਹੇਠ। ਕੁਲਫੀ ਵਾਲੇ ਨੇ ਸਤਾ ਲਿਆ, ਡੇਰਾ ਬੂਹੇ ਅੱਗੇ ਲਾ ਲਿਆ। ਕੁਲਫੀ ਵਾਲੇ ਨੇ ਮਾਰੀ ਟੱਲੀ, ਜਦ ਮੈਂ ਕੁਲਫੀ ਲੈਣ ਚੱਲੀ, ਉਧਰੋਂ ਆ ਗਿਆ ਦਿਓਰ, ਕਹਿੰਦਾ ਲੈ ਲਾ ਭਾਬੀ ਹੋਰ।
ਵਾਲੇ ਨੇ ਸਤਾ ਲਿਆ, ਡੇਰਾ ਬੂਹੇ ਅੱਗੇ ਲਾ ਲਿਆ। ਕੁਲਫੀ ਵਾਲੇ ਨੇ ਮਾਰੀ ਟੱਲੀ, ਜਦ ਮੈਂ ਕੁਲਫੀ ਲੈਣ ਚੱਲੀ, ਉਧਰੋਂ ਆ ਗਿਆ ਆਪ, ਕਹਿੰਦਾ ਕੰਜਰ ਦੀ ਕਮਜ਼ਾਤ, ਇਹ ਕੀ ਲੱਗਦਾ ਤੇਰਾ ਬਾਪ? ਕੁਲਫੀ ਵਾਲੇ ਨੇ ਸਤਾ ਲਿਆ, ਕੁਲਫੀ ਵਾਲੇ ਨੇ ਸਤਾ ਲਿਆ, ਕੁਲਫੀ ਵਾਲੇ ਨੇ ਸਤਾ ਲਿਆ।
ਮੇਰੀ ਕੱਚ ਦੀ ਸਲਵਾਰ, ਉਹਦੇ ਟੋਟੇ ਹੋ ਗਏ ਚਾਰ, ਉਹਨੂੰ ਲੈ ਗਏ ਹਸਪਤਾਲ, ਉਹਦੇ ਟੀਕੇ ਲੱਗੇ ਚਾਰ। ਦੇਖੋ ਭੰਗੜੇ ਦੀ ਚਾਲ, ਦੇਖੋ ਭੰਗੜੇ ਦੀ ਚਾਲ।
ਮੇਕਅਪ ਕਰਕੇ ਬਣੀ ਮਾਦਰੀ, ਮੇਕਅਪ ਕਰਕੇ ਬਣੀ ਮਾਦਰੀ, ਦਿਲ ਬਾਬੇ ਦਾ ਟੰਗੇ, ਦਿਲ ਬਾਬੇ ਦਾ ਟੰਗੇ, ਤੈਨੂੰ ਵੇਖਣ ਲਈ ਬਾਬਾ ਐਨਕਾਂ ਮੰਗੇ, ਤੈਨੂੰ ਵੇਖਣ ਲਈ ਬਾਬਾ ਐਨਕਾਂ ਮੰਗੇ।
ਥੋੜਾ ਖੁੱਲੇ ਹੋ ਜਾਣਾ ਤਾਂ ਹੀ, ਤੁਸੀਂ ਤਾਂ ਅੰਦਰ ਕਿਉਂ ਆਈ ਜਾਂਦੇ ਹੋ?
ਚੜ੍ਹਿਆ ਸੋਹਣੀਆਂ ਤੀਆਂ, ਚੜ੍ਹਿਆ ਸੋਹਣ ਆਈਆਂ ਤੀਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋਣ ਨਣਦਾਂ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਚੂੜੇ ਨਾਲੇ ਪੀਂਘ ਚੜ੍ਹਾ ਦੇ, ਨਾਲੇ ਗੀਤ ਸੱਜਣ ਦੇ ਗਾ ਦੇ। ਚੂੜੇ ਨਾਲੇ ਪੀਂਘ ਚੜ੍ਹਾ ਦੇ, ਨਾਲੇ ਗੀਤ ਸੱਜਣ ਦੇ ਗਾ ਦੇ। ਸਾਵਣ ਦਾ ਮੀਂਹ ਛਮ ਛਮ ਆਵੇ, ਕਰ ਗਿਆ ਪਾਣੀ ਪਾਣੀ, ਢੋਰੀਆ ਭਿੱਜ ਗਿਆ ਵੇ, ਲੈ ਚਾਦਰ ਨਾ ਤਾਣੀ, ਢੋਰੀਆ ਭਿੱਜ ਗਿਆ ਵੇ, ਲੈ ਚਾਦਰ ਨਾ ਤਾਣੀ।
ਬੱਲੇ ਬੱਲੇ ਵੀ ਸੌਣ ਵੀਰ ਇਕੱਠੀਆਂ ਕਰੇ, ਬੱਲੇ ਬੱਲੇ ਵੀ ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਜੇ ਮੁੰਡਿਆ ਤੂੰ ਮੈਨੂੰ ਨਾਲ ਲਿਜਾਣਾ, ਜੇ ਮੁੰਡਿਆ ਤੂੰ ਮੈਨੂੰ ਨਾਲ ਲਿਜਾਣਾ, ਮਾਂ ਦਾ ਡਰ ਤੂੰ ਚੱਕ ਮੁੰਡਿਆ ਵੇ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ, ਤੂੰ ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ।
ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਕੁੱਕਰ ਸੁਣੇ ਬਨੇਰੇ, ਵੀ ਪੇਕੇ ਮੇਰੇ ਦੂਰ ਸੁਣੀਂਦੇ, ਬੱਲੇ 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 ਬੱਲੇ। ਪੇਕੇ ਮੇਰੇ ਦੂਰ ਸੁਣੀਂਦੇ, ਸਹੁਰੇ ਨਾ ਲੱਗਦੇ ਨੇੜੇ, ਜੇ ਮੈਂ ਮਰ ਗਈ ਵੇ ਵਿੱਚ ਬੋਲੂੰਗੀ।
ਤੇਰੇ ਜੇ ਮੈਂ ਮਰ ਗਈ ਵੇ, ਵਿੱਚ ਬਲੂੰਗੀ ਤੇਰੇ ਜੇ ਮੈਂ ਮਰ ਗਈ ਵੇ।
ਕੱਚ ਦੇ ਗਲਾਸ ਵਿੱਚ ਬਿੱਲੀ ਬੋਲਦੀ, ਕੱਚ ਦੇ ਗਲਾਸ ਵਿੱਚ ਬਿੱਲੀ ਬੋਲਦੀ, ਮੈਂ ਨੀ ਸੌਹਰੇ ਜਾਣਾ ਸੱਸ ਮੇਰੀ ਹਿੰਦੀ ਬੋਲਦੀ, ਮੈਂ ਨੀ ਸੌਹਰੇ ਜਾਣਾ ਸੱਸ ਮੇਰੀ ਹਿੰਦੀ ਬੋਲਦੀ।
ਪਿੱਛੇ ਨਾ ਜਾਓ।
ਮੇਰੀ ਪੱਖੀ ਸ਼ੀਸ਼ਿਆਂ ਵਾਲੀ, ਜਿਹਦੀ ਕਟੀ ਘੁੰਗਰੂਆਂ ਵਾਲੀ, ਛਣ ਛਣ ਕਰਦੀ, ਮੇਰੇ ਮਾਹੀਏ ਨਾਲ ਗੱਲ ਦਾ ਹੁੰਗਾਰਾ ਭਰਦੀ, ਮੇਰੇ ਮਾਹੀਏ ਨਾਲ ਗੱਲ ਦਾ ਹੁੰਗਾਰਾ ਭਰਦੀ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਸੱਸ ਮੇਰੀ ਦਾ ਏਡਾ ਜੂੜਾ, ਸੱਸ ਮੇਰੀ ਦਾ ਏਡਾ ਜੂੜਾ, ਵਿੱਚੋਂ ਨਿਕਲੀ ਜੂੰ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ। ਕੱਚ ਦੇ ਗਲਾਸ ਵਿੱਚ ਮਿੱਠੂ ਤੋਤਾ ਬੋਲਦਾ, ਕੱਚ ਦੇ ਗਲਾਸ ਵਿੱਚ ਮਿੱਠੂ ਤੋਤਾ ਬੋਲਦਾ, ਮੈਂ ਨੀ ਸੌਹਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ, ਮੈਂ ਨੀ ਸੌਹਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ। ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁੱਖ ਨੂੰ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਸੱਤ। ਛੇਵੇਂ ਵਾਰੀ ਆਈ ਪੰਜੀਰੀ, ਸੱਤਵੇਂ ਵਾਰੀ ਹੋ ਗਈ ਬੱਸ, ਬਰੇਕਾਂ ਹੁੱਲ ਗਿਆ, ਹੁੱਲ ਗਿਆ, ਮੇਰੀ ਸੱਸ ਬਰੇਕਾਂ ਹੁੱਲ ਗਿਆ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਦੇ ਦੇ ਗੇੜਾ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਦੇ ਦੇ ਗੇੜਾ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਗਿੱਧੇ ਵਿੱਚ ਜਦ ਨੱਚਾਂ ਤੇ ਸੂਰਜ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ ਤਾਂ ਸੂਰਜ ਮੱਥਾ ਟੇਕ। ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਭੈਣੇ, ਤੈਨੂੰ ਇੱਕ ਗੱਲ ਦੱਸਾਂ, ਗੁੱਸਾ ਤਾਂ ਨਹੀਂ ਕਰਦੀ? ਸਾਗ ਸਰੋਂ ਦਾ, ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ, ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ, ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ। ਇੱਧਰ ਖੰਡ ਦੀ ਪੁੜੀ, ਇੱਧਰ ਚਾਹ ਦੀ ਪੁੜੀ, ਇੱਧਰ ਖੰਡ ਦੀ ਪੁੜੀ, ਇੱਧਰ ਚਾਹ ਦੀ ਪੁੜੀ। ਆ ਜਾ ਨੱਚੀਏ ਨੀ ਚਾਚੇ ਤਾਏ ਦੀ ਕੁੜੀ, ਆ ਜਾ ਨੱਚੀਏ ਨੀ ਚਾਚੇ ਤਾਏ ਦੀ ਕੁੜੀ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਰੌਲੇ ਪਾਉਣੇ, ਜੰਮੇ ਰੌਲੇ ਪਾਉਣੇ। ਕਿਹਨੂੰ ਕਿਹਨੂੰ ਦੁੱਧ ਪਿਲਾਵਾਂ, ਕਿਹਨੂੰ ਕਿਹਨੂੰ ਦਵਾਈ। ਸੋ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ, ਸੋ ਜਾ ਚੁੱਪ ਕਰਕੇ ਮਾਣੋ ਬਿੱਲੀ ਆਈ।
ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਸੀ। ਖੱਟੀ ਚੁੰਨੀ ਨੇ ਮੇਰਾ ਗਲ ਕੁੱਟਤਾ, ਨੀ ਮੈਂ ਕੱਟੇ ਦੇ ਬਜਾਏ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਬਜਾਏ ਛੜਾ ਜੇਠ ਕੁੱਟਤਾ।
ਨੱਚਣਾ ਨਹੀਂ ਆਉਂਦਾ ਸਾਡੇ ਖਾੜੇ ਵਿੱਚ ਆ ਜਾ, ਆਹ ਨੱਚਣਾ ਨਹੀਂ ਆਉਂਦਾ ਸਾਡੇ ਖਾੜੇ ਵਿੱਚ ਆ। ਉਹਦਾ ਨਖਰਾ ਚੁੱਲ੍ਹੇ ਦੇ ਵਿੱਚ ਸੁੱਟ, ਭਾਬੀ ਨਖਰੋ ਸਾਡੇ ਕੋਲੋਂ ਨੱਚਣਾ। ਸਾਡੇ ਕੋਲੋਂ ਨੱਚਣਾ ਸਿੱਖ, ਭਾਬੀ ਨਖਰੋ ਸਾਡੇ ਕੋਲੋਂ ਨੱਚਣਾ। ਸਿੱਖ ਭਾਬੀ ਨਖਰੋ ਸਾਡੇ ਕੋਲੋਂ ਨੱਚਣਾ।
ਛਮ ਛਮ ਕਰਦੇ ਬੜੇ ਮੇਘਲਾ, ਛਮ ਛਮ ਕਰਦੇ ਬੜੇ ਮੇਘਲਾ, ਲਿਸ਼ਕੇ ਜ਼ੋਰੋ ਜ਼ੋਰ, ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਕਰੇ ਜ਼ੋਰ।
ਮਾਂ ਮੇਰੀ ਨੇ ਚਰਖਾ ਦਿੱਤਾ, ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਦ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ, ਵੇ ਸਾਰੀ ਰਾਤ, ਵੇ ਸਾਰੀ ਰਾਤ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਤਾਂ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮੈਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮੈਂ ਖੜਕਾਉਣੀ ਆ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਜੁੱਤੀ, ਨਾਲੇ ਆਪ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਬੜਾ ਮੋਹ ਲਡਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਬੜਾ ਮੋਹ ਲਡਾਉਂਦੀ ਆ।
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਪਾਈਆਂ ਛਾਪਾਂ ਛੱਲੇ, ਪਾਈਆਂ ਛਾਪਾਂ ਛੱਲੇ। ਇੱਕ ਕੁੜੀ ਛੜਕੀ ਹੋ ਗਈ ਬੱਲੇ ਬੱਲੇ, ਗਿੱਧਾ ਤਾਂ ਸਜਦਾ, ਨੱਚਾਂ ਪਿੱਪਲ ਥੱਲੇ ਨੀ ਗਿੱਧਾ ਤਾਂ ਜੱਚਦਾ।
ਚਲਾ ਤਾ ਜੀ।